ਕਈ ਵਾਰ ਕੀ ਅੱਗੇ ਜ਼ਿੰਦਗੀ 'ਚ ਜਿਹੜੀਆਂ ਨਾ ਉਹ ਅਨਐਕਸਪੈਕਟਡ ਚੀਜ਼ਾਂ ਹੋ ਜਾਂਦੀਆਂ, ਜਿਹੜੀਆਂ ਆਪਾਂ ਸੋਚੀਆਂ ਹੀ ਨਹੀਂ ਹੁੰਦੀਆਂ। ਤਾਂ ਇਦਾਂ ਦੀ ਇੱਕ ਗੱਲ ਦੱਸਦਾ। ਮੈਂ ਐਮ ਏ ਕਰਦਾ ਹੁੰਦਾ ਸੀਗਾ ਬਰਜਿੰਦਰਾ ਕਾਲਜ ਸਰਕਾਰੀ, ਤੇ ਮੈਂ ਵਾਪਸ ਆ ਰਿਹਾ ਸੀਗਾ ਪਿੰਡ ਨੂੰ, ਤੇ ਪੀਆਰਟੀਸੀ ਬੱਸ ਸੀਗੀ ਪੰਜਾਬ ਵਾਲਿਆਂ ਦੀ ਆਪਣੀ ਸਰਕਾਰੀ ਬੱਸ, ਤੇ ਆਧਾਰ ਕਾਰਡ ਉਹ 'ਚ ਚੱਲਦੇ ਆ, ਹੁਣ ਪਤਾ ਨਹੀਂ ਬੰਦ ਹੋ ਗਏ ਕਿ ਨਹੀਂ। ਤੇ ਮੈਂ ਮਤਲਬ ਫਰੀਦਕੋਟ ਦੇ ਮੇਨ ਅੱਡੇ 'ਚ ਹੀ ਚੜ੍ਹਦਾ ਹੁੰਦਾ ਸੀ, ਤਾਂ ਇਸ ਕਰਕੇ ਮੈਨੂੰ ਆਲਮੋਸਟ ਸੀਟ ਮਿਲ ਜਾਂਦੀ ਹੁੰਦੀ ਸੀਗੀ। ਤੇ ਬੱਸ ਜਿਹੜੀ ਉਹ ਫਰੀਦਕੋਟ ਤੋਂ ਨਿਕਲੀ, ਕੋਟ ਆਈ ਤਾਂ ਕਾਫੀ ਭਰ ਗਈ, ਸੀਟ ਹੈ ਨਹੀਂ ਸੀਗੀ ਬੈਠਣ ਨੂੰ, ਤੇ ਬਹੁਤ ਬੁੜੀਆਂ ਚੜ੍ਹ ਗਈਆਂ ਸੀਗੀਆਂ। ਇੱਕ ਬੁੜੀ ਚੜ੍ਹੀ ਉੱਥੇ, ਉਹਦੇ ਕੋਲ ਇੱਕ ਜਵਾਕ ਸੀਗਾ, ਤੇ ਉਹ ਬੁੜੀ ਨੂੰ ਮੈਂ ਪਹਿਲਾਂ ਸੀਟ ਨਹੀਂ ਦਿੱਤੀ, ਤੇ ਉਹ ਵਾਹਵਾ ਔਖੀ ਜਿਹੀ ਹੋਈ ਜਾਂਦੀ ਸੀ ਬੱਸ 'ਚ। ਤੇ ਕਾਫੀ ਇੱਕ ਦੋ ਪਿੰਡ ਲੰਘੀ, ਹੋਰ ਲੋਕ ਚੜ੍ਹ ਗਏ ਤੇ ਕਾਫੀ ਭੀੜ ਹੋ ਗਈ। ਤੇ ਮੈਥੋਂ ਮਤਲਬ ਮੈਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ ਸੀਗਾ ਕਿ ਮੈਨੂੰ ਸੀਟ ਆ ਜਿਹੜੀ ਉਹ ਛੱਡ ਦੇਣੀ ਚਾਹੀਦੀ ਆ। ਤੇ ਮੈਂ ਕਰਦੇ ਕਰਦੇ ਨੇ ਤੇ ਸੀਟ ਛੱਡਤੀ ਉਹ ਬੁੜੀ ਨੂੰ। ਤੇ ਇਦਾਂ ਹੀ ਆਪਾਂ ਤੁਹਾਨੂੰ ਪਤਾ ਹੀ ਆ, ਜਦੋਂ ਬੱਸ ਭਰੀ ਹੁੰਦੀ ਆ ਤਾਂ ਆਪਾਂ ਕੀ ਆ, ਜਿਹੜੀ ਬੱਸ ਦੀ ਸੀਟ ਹੁੰਦੀ ਆ ਉਹਦੇ ਉਹ ਡੰਡੇ ਨਾਲ ਢੋਅ ਲਾ ਕੇ ਖੜ੍ਹ ਜਾਂਦੇ ਹੁੰਦੇ ਆ। ਤਾਂ ਮੈਂ ਵੀ ਉੱਦਾਂ ਹੀ ਉਹ ਡੰਡੇ ਨਾਲ ਢੋਅ ਲਾ ਕੇ ਖੜ੍ਹ ਗਿਆ। ਤੇ ਥੋੜ੍ਹਾ ਜਿਹਾ ਬੱਸ ਅੱਗੇ ਗਈ ਤੇ ਉਹ ਬੁੜੀ ਜਿਹਨੂੰ ਮੈਂ ਸੀਟ ਦਿੱਤੀ ਸੀਗੀ ਉਹੀ ਮੈਨੂੰ ਕਹੀ ਜਾਵੇ, ਤੇਰੇ ਤੋਂ ਪਰਾਂ ਹੋ ਕੇ ਨਹੀਂ ਖੜੀਦਾ। ਯਾਰ ਇੱਦਾਂ ਦੀਆਂ ਚੀਜ਼ਾਂ ਵੀ ਹੋ ਜਾਂਦੀਆਂ। ਤੇ ਉਹ ਦਿਨ ਤੋਂ ਮੈਂ ਸਹੁੰ ਖਾ ਲਈ ਕਿ ਬੇਸ਼ੱਕ ਆਪਾਂ ਭਾਵੇਂ ਮੈਂ ਜਵਾਕ ਨੂੰ ਸੀਟ ਛੱਡ ਦਿਆਂ ਬੰਦੇ ਨੂੰ, ਪਰ ਮੈਂ ਕਦੇ ਬੁੜੀ ਨੂੰ ਸੀਟ ਨਹੀਂ ਛੱਡੀ ਸੀ। ਮੈਂ ਉੱਥੇ ਇਹ ਤੋਂ ਬਾਅਦ ਡੇਢ ਸਾਲ ਆਪਦੀ ਪੜ੍ਹਾਈ ਕੀਤੀ, ਮੈਂ ਆਪਦਾ ਜੇ ਬੈਠਾ ਸੀਗਾ ਤਾਂ ਬੈਠਾ, ਮੈਂ ਕਦੇ ਕਿਸੇ ਬੁੜੀ ਨੂੰ ਸੀਟ ਨਹੀਂ ਦਿੱਤੀ ਸੀ। ਯਾਰ ਮਤਲਬ ਕਈ ਵਾਰ ਬੰਦੇ ਦਾ ਊਈਂ ਬਸ ਇੱਦਾਂ ਹੀ ਬਣ ਜਾਂਦਾ ਦਿਮਾਗ 'ਚ ਕਿ ਨਹੀਂ ਇਹ ਕੰਮ ਕਰਨਾ। ਤਾਂ ਯਾਰ ਬੁੜੀਆਂ ਨੂੰ ਵੀ ਚਾਹੀਦਾ, ਮਤਲਬ ਕਈ ਵਾਰ ਜਿਹੜੀ ਜੇ ਤੁਹਾਡੀ ਕੋਈ ਮਦਦ ਕਰ ਦਿੰਦਾ ਹੈ ਤਾਂ ਉਹਨੂੰ ਇੱਦਾਂ ਨਹੀਂ ਬਾਅਦ 'ਚ ਕਰੀਦਾ ਹੁੰਦਾ।